ਸਰ, ਰੇਲਵੇ ਸਟੇਸ਼ਨ ਸਰ ਫਗਵਾੜਾ ਤੇ ਚੈਕਿੰਗ ਮੁਹਿੰਮ ਚਲਾਈ ਗਈ ਹੈਗੀ, ਉੱਪਰੋਂ ਤਿਉਹਾਰਾਂ ਦੇ ਦਿਨ ਵੀ ਹੈਗੇ ਆ। ਬੀਤੇ ਦਿਨਾਂ ਦੀ ਗੱਲ ਕਰੀਏ ਤਾਂ ਕਾਫੀ ਜਿਹੜੇ ਹਾਦਸੇ ਵੀ ਸਾਹਮਣੇ ਆਏ ਹੈਗੇ, ਬੱਚਿਆਂ ਦਾ ਅਗਵਾ ਹੋਣਾ, ਹੈ ਨਾ, ਤਰ੍ਹਾਂ ਤਰ੍ਹਾਂ ਦੀਆਂ ਵਾਰਦਾਤਾਂ ਸਾਹਮਣੇ ਆਈਆਂ ਹੈਗੀਆਂ। ਕਿਸ ਤਰ੍ਹਾਂ ਦੀ ਚੈਕਿੰਗ?
ਇਹ ਭਾਜੀ, ਇਹ ਡੇਲੀ ਚੈਕਿੰਗ ਕਰਦੇ ਹਾਂ।
ਜੀ।
ਠੀਕ ਹੈ, ਮੂਹਰੇ ਦੀਵਾਲੀ ਦਾ ਤਿਉਹਾਰ ਆ ਰਿਹਾ, ਇਸ ਕਰਕੇ ਉਹਨੂੰ ਮੁੱਖ ਰੱਖਦੇ ਹੋਏ ਸਾਡੀ ਡੇਲੀ ਸ਼ਾਮ ਸਵੇਰੇ ਅਸੀਂ ਆਰਪੀਐਫ ਦੀ ਨਾਲ ਮੁਲਾਜ਼ਮ ਲੈ ਕੇ ਸਾਂਝੀ ਚੈਕਿੰਗ ਡੇਲੀ ਕਰਦੇ ਹਾਂ।
ਜੀ, ਆਰਪੀਐਫ ਦੀ ਸਹਾਇਤਾ ਨਾਲ?
ਹਾਂਜੀ, ਡੇਲੀ ਚੈੱਕ ਕਰਦੇ ਹਾਂ। ਸਾਡਾ ਇਹਨਾਂ ਨਾਲ ਤਾਲਮੇਲ ਹੈ, ਡੇਲੀ ਇੱਕ ਦਿਨ ਬੁਲਾ ਕੇ ਸਪੈਸ਼ਲ ਚੈੱਕ ਕਰਦੇ ਸਵੇਰੇ ਸ਼ਾਮ।
ਕਿਸ ਕਿਸ ਤਰ੍ਹਾਂ ਦੀ ਚੈਕਿੰਗ ਕੀਤੀ, ਕੋਈ ਚੀਜ਼ ਸਾਹਮਣੇ ਆਈ ਚੈਕਿੰਗ ਦੌਰਾਨ?
ਨਹੀਂ, ਅਜੇ ਤੱਕ ਤਾਂ ਠੀਕ ਹੈ, ਕੋਈ ਗੱਲਬਾਤ ਨਹੀਂ ਹੈ ਜੀ। ਅਸੀਂ ਚੈਕਿੰਗ ਸਾਰੀ ਕਰੀਏ, ਬਾਹਰ ਵੀ ਸਰਕੂਲੇਟ ਏਰੀਆ ਵੀ ਰਾਤ ਨੂੰ ਚੈੱਕ ਕਰੀਦਾ, ਦਿਨ 'ਚ ਵੀ ਜਾ ਕੇ ਦੇਖੀਦਾ ਹੈ।
ਸੋ ਯਾਤਰੀਆਂ ਨੂੰ ਕੀ ਅਪੀਲ ਹੈਗੀ ਕਿ ਉਹਨਾਂ ਦਾ ਸਫ਼ਰ ਜਿਹੜਾ ਸੁਰੱਖਿਅਤ ਔਰ ਸੁਖਦ ਹੋ ਸਕੇ?
ਯਾਤਰੀਆਂ ਨੂੰ ਹਦਾਇਤ ਕਰੀਦੀ ਆ ਵੀ ਕਿਸੇ ਨੂੰ ਰਸਤੇ ਵਿੱਚ ਦੋਸਤ ਨਹੀਂ ਬਣਾਉਣਾ, ਕਿਸੇ ਕੋਲ ਲੈ ਕੇ ਕੁਛ ਨਹੀਂ ਖਾਣਾ, ਆਪਣਾ ਖਾਣਾ।
ਜੀ, ਸੋ ਜਿਹੜੇ ਯਾਤਰੀ ਲਾਈਨਾਂ ਕ੍ਰੋਸ ਕਰਦੇ ਆ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਉਹਨਾਂ ਨੂੰ ਕੀ ਅਪੀਲ?
ਉਹਨਾਂ ਨੂੰ ਹਦਾਇਤ ਕਰੀਦਾ ਵੀ ਆਹ ਪੁਲ ਤੁਹਾਡੇ ਵਾਸਤੇ ਬਣਿਆ, ਪੁਲ ਦਾ ਇਸਤੇਮਾਲ ਕਰਿਆ ਕਰੋ ਵੱਧ ਤੋਂ ਵੱਧ। ਤੇ ਫਿਰ ਵੀ ਜਦੋਂ ਅਸੀਂ ਕਦੇ ਪਰੇ ਉਰੇ ਹੋਈਏ ਤਾਂ ਲੋਕੀ ਫਿਰ ਵੀ ਚੱਲਦੇ।
ਸਰ, ਜਿਹੜੇ ਫੁੱਟ ਓਵਰ ਬ੍ਰਿਜ ਦੀ ਵਰਤੋਂ ਨਹੀਂ ਕਰਦੇ, ਲਾਈਨਾਂ ਕ੍ਰੋਸ ਕਰਦੇ ਆ, ਉਹਨਾਂ ਨੂੰ ਕੋਈ ਫਿਰ ਉਹਨਾਂ ਦਾ ਕੋਈ ਕੋਈ ਐਕਸ਼ਨ ਵੀ ਲਿਆ ਜਾਂਦਾ?
ਹਾਂਜੀ, ਰੇਲਵੇ ਐਕਟ ਦੇ ਤਹਿਤ ਉਹਨਾਂ ਨੂੰ ਫਾਈਨ ਵੀ ਕਰਵਾਈਦਾ, ਆਰਪੀਐਫ ਜੋ ਪਾਵਰਾਂ ਆ, ਫਾਈਨ ਵੀ ਕਰਾਉਂਦੇ ਆ ਉਹਨਾਂ ਨੂੰ।
ਸਰ, ਤਿਉਹਾਰਾਂ ਦੇ ਮੱਦੇਨਜ਼ਰ ਵੀ ਕੋਈ ਉੱਪਰੋਂ ਹਦਾਇਤਾਂ ਆਈਆਂ ਤੁਹਾਨੂੰ?
ਹਾਂਜੀ, ਅਫਸਰਾਂ ਵੱਲੋਂ ਸਾਨੂੰ ਹਦਾਇਤਾਂ ਹੈ ਬਈ ਵੱਧ ਤੋਂ ਵੱਧ ਚੈਕਿੰਗ ਕਰਿਆ ਕਰੋ, ਸਾਂਝੀ ਚੈਕਿੰਗ ਜਿੱਦਾਂ ਆਰਪੀਐਫ ਨਾਲ ਲੈ ਕੇ ਕਰਦੇ ਆ।
ਕਿ ਗੱਲਬਾਤ ਕਰੀ, ਧੰਨਵਾਦ।